ਦੋਸਤੋ, ਝੋਨੇ ਤੇ ਸਹੀ ਐਮਐਸਪੀ ਨਾ ਮਿਲਣ ਤੋਂ ਸਤਾਏ ਜ਼ਿਮੀਂਦਾਰ ਬਾਸਮਤੀ ਵੱਲ ਨੂੰ ਮੂੰਹ ਕਰਦੇ ਨੇ, ਪਰ ਬਾਸਮਤੀ ਦੇ ਵਿੱਚ ਵੀ ਬੜੇ ਜ਼ਿਆਦਾ ਜ਼ਿਮੀਂਦਾਰ ਬੜੇ ਵੱਡੇ ਰਗੜੇ ਖਾ ਲੈਂਦੇ ਨੇ ਜਦੋਂ ਕੁਝ ਗਲਤ ਫੈਸਲੇ ਲੈ ਲੈਂਦੇ ਨੇ ਜਾਂ ਫਿਰ ਗਲਤ ਇਨਫੋਰਮੇਸ਼ਨ ਦਾ ਸ਼ਿਕਾਰ ਹੋ ਜਾਂਦੇ ਨੇ। ਲਾਲਚ ਦੇ ਵਿੱਚ ਆ ਕੇ ਕੁਝ ਇੱਦਾਂ ਦੇ ਫੈਸਲੇ ਕਰ ਲੈਂਦੇ ਨੇ ਜਿਹੜੇ ਆਪਾਂ ਨੂੰ ਬਾਸਮਤੀ ਦੇ ਵਿੱਚ ਬਿਲਕੁਲ ਵੀ ਨਹੀਂ ਕਰਨੇ ਚਾਹੀਦੇ, ਤੇ ਉਹ ਝਾੜ ਪੱਖੋਂ ਵੀ ਰਗੜੇ ਜਾਂਦੇ ਨੇ ਤੇ ਰੇਟ ਪੱਖੋਂ ਵੀ ਉਹਨਾਂ ਨੂੰ ਰਗੜਾ ਲੱਗਦਾ ਹੈ ਐਂਡ ਦੇ ਵਿੱਚ ਜਾ ਕੇ। ਸੋ ਅੱਜ ਦੀ ਇਸ ਵੀਡੀਓ ਨੂੰ ਜੇਕਰ ਤੁਸੀਂ ਬਾਸਮਤੀ ਲਾਉਣੀ ਹੈ ਤਾਂ ਬਿਲਕੁਲ ਧਿਆਨ ਦੇ ਨਾਲ ਐਂਡ ਤੱਕ ਵੇਖਿਓ, ਤੇ ਚੈਨਲ ਨੂੰ ਜੇਕਰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਖੇਤੀਬਾੜੀ ਦੇ ਨਾਲ ਹਰ ਤਰ੍ਹਾਂ ਦੀ ਜਾਣਕਾਰੀ ਜਿਹੜੀ ਹੈ ਬਿਲਕੁਲ ਫ੍ਰੀ ਦੇ ਵਿੱਚ ਪਾਉਣ ਦੇ ਵਾਸਤੇ ਜ਼ਰੂਰ ਸਬਸਕ੍ਰਾਈਬ ਕਰਕੇ ਨਾਲ ਬੈਲ ਜਿਹੜੀ ਉਹਨੂੰ ਤੁਸੀਂ ਦਬਾ ਸਕਦੇ ਜੇ। ਬਾਸਮਤੀ ਨੂੰ ਆਪਾਂ ਨਹੀਂ ਖਾਣਾ। ਬਾਸਮਤੀ ਬੜੀ ਸੈਂਸਿਟਿਵ ਫਸਲ ਹੈ, ਇਹਨੇ ਐਕਸਪੋਰਟ ਹੋਣਾ ਹੈ। ਇਹਨੂੰ ਪਾਲਣ ਦੇ ਵਿੱਚ ਬਹੁਤ ਸਾਰੀਆਂ ਆਪਾਂ ਨੂੰ ਜਿਹੜੀਆਂ ਚੀਜ਼ਾਂ ਨੇ ਉਹਨਾਂ ਦਾ ਧਿਆਨ ਰੱਖਣਾ ਪਵੇਗਾ। ਕਈ ਤਰ੍ਹਾਂ ਦੇ ਜਿਹੜੇ ਜ਼ਹਿਰ ਨੇ ਜਿਨ੍ਹਾਂ ਨੂੰ ਮਨਾ ਕੀਤਾ ਗਿਆ ਹੈ, ਉਹਨਾਂ ਦੀ ਵਰਤੋਂ ਆਪਾਂ ਨਹੀਂ ਕਰਨੀ ਉੱਤੇ, ਪਰ ਉਹਨਾਂ ਦੇ ਨਾਲੋਂ ਵੀ ਜ਼ਿਆਦਾ ਜ਼ਰੂਰੀ ਇਹ ਹੋ ਜਾਂਦਾ ਹੈ ਸਭ ਤੋਂ ਪਹਿਲੇ ਨੰਬਰ ਤੇ ਕਿ ਤੁਸੀਂ ਕਿਹੜੀ ਬਾਸਮਤੀ ਦਾ ਬੀਜ ਖਰੀਦਦੇ ਹੋ। ਬਾਸਮਤੀ ਦੀਆਂ ਵੈਰਾਈਟੀਆਂ ਬਹੁਤ ਜ਼ਿਆਦੀਆਂ ਨੇ, ਪਰ ਬਾਸਮਤੀ ਜੇਕਰ ਤੁਸੀਂ ਲਾਉਣ ਦਾ ਵਿਚਾਰ ਬਣਾਇਆ ਹੈ ਜਾਂ ਫਿਰ ਹਾਲੇ ਤੁਸੀਂ ਬੀਜ ਨਹੀਂ ਖਰੀਦਿਆ ਤਾਂ ਬਾਸਮਤੀ ਸਤਾਰਾਂ ਅਠਾਰਾਂ, ਗਿਆਰਾਂ ਇੱਕੀ ਜਾਂ ਸੋਲਾਂ ਬਾਨਵੇਂ ਜਾਂ ਜਿਹੜੀਆਂ ਪੁਰਾਣੀਆਂ ਬਾਸਮਤੀਆਂ ਨੇ, ਜਿੰਨੀਆਂ ਵੀ ਕਿਸਮਾਂ ਨੇ, ਉਹਨਾਂ ਦਾ ਰੇਟ ਤੁਹਾਨੂੰ ਵਧੀਆ ਵੇਖਣ ਨੂੰ ਮਿਲੇਗਾ ਮੰਡੀ ਦੇ ਵਿੱਚ। ਤੇ ਜਿਵੇਂ ਅਠਾਰਾਂ ਸੰਤਾਲੀ ਹੋ ਗਈ, ਤੁਸੀਂ ਜਾਣਦੇ ਹੋ ਕਿ ਪਿਛਲੇ ਸਾਲ ਜ਼ਿਮੀਂਦਾਰਾਂ ਨੂੰ ਬੜੇ ਰਗੜੇ ਲਾਏ ਨੇ ਬਾਸਮਤੀ ਅਠਾਰਾਂ ਸੰਤਾਲੀ ਨੇ। ਹਾਲਾਂਕਿ ਝਾੜ ਪੱਖੋਂ ਵਧੀਆ ਆਪਾਂ ਨੂੰ ਕਈ ਇਲਾਕਿਆਂ ਦੇ ਵਿੱਚ ਵੇਖਣ ਨੂੰ ਮਿਲ ਗਈ ਏ, ਪਰ ਮੰਡੀਆਂ ਦੇ ਵਿੱਚ ਜਦੋਂ ਵੀ ਕੋਈ ਬਾਸਮਤੀ ਦੀ ਵੈਰਾਈਟੀ ਨਵੀਂ ਆਉਂਦੀ ਏ, ਉਹਨੂੰ ਜਾਣ ਬੁੱਝ ਕੇ ਹੀ ਦੋ ਤਿੰਨ ਸਾਲ ਤੱਕ ਠੁੱਡ ਮਾਰੇ ਜਾਂਦੇ ਨੇ, ਕਿਉਂਕਿ ਨਵੀਂ ਵੈਰਾਈਟੀ ਦੇ ਵਿੱਚੋਂ ਹੀ ਜ਼ਿਆਦਾ ਪੈਸੇ ਕਮਾਉਣ ਦਾ ਜਿਹੜਾ ਇੱਕ ਟਾਈਮ ਹੈ, ਇੱਕ ਮੌਕਾ ਮਿਲਦਾ ਏ ਦਲਾਲਾਂ ਨੂੰ, ਤੇ ਜੇਕਰ ਉਹ ਮੌਕਾ ਵੀ ਉਹ ਗਵਾ ਦੇਣਗੇ ਤੇ ਫਿਰ ਪੈਸੇ ਕਮਾਉਣਗੇ ਕਿੱਥੋਂ? ਦੋ ਤਿੰਨ ਸਾਲ ਕਿਸੇ ਵੀ ਵੈਰਾਈਟੀ ਨੂੰ ਮੰਡੀਆਂ ਦੇ ਵਿੱਚ ਰੋਲਣਾ ਹੀ ਪੈਂਦਾ ਹੈ ਜਿਹੜੀ ਵੀ ਬਾਸਮਤੀ ਦੀ ਵੈਰਾਈਟੀ ਨਵੀਂ ਆਉਂਦੀ ਏ। ਇਸ ਕਰਕੇ ਅਠਾਰਾਂ ਸੰਤਾਲੀ ਜਾਂ ਫਿਰ ਅਠਾਰਾਂ ਪਚਾਸੀ, ਅਠਾਰਾਂ ਛਿਆਸੀ, ਇਹ ਤਾਂ ਜਿਹੜੀਆਂ ਦੋ ਵੈਰਾਈਟੀਆਂ ਨੇ ਬਿਲਕੁਲ ਪਿਛਲੇ ਸਾਲ ਇਹਨਾਂ ਨੇ ਝਾੜ ਹੀ ਨਹੀਂ ਦਿੱਤੇ। ਰੇਟ ਦੀ ਤਾਂ ਗੱਲ ਦੂਰ ਦੀ ਰਹਿ ਜਾਂਦੀ ਏ, ਜੇਕਰ ਆਪਣੀ ਜ਼ਮੀਨ ਦੇ ਵਿੱਚੋਂ ਕੁਝ ਨਿਕਲੇਗਾ ਤਾਂ ਹੀ ਉਹਦਾ ਆਪਾਂ ਨੂੰ ਰੇਟ ਮਿਲੇਗਾ। ਇਹ ਦੋ ਵੈਰਾਈਟੀਆਂ ਤਾਂ ਤੁਸੀਂ ਬਿਲਕੁਲ ਨਹੀਂ ਲਾਉਣੀਆਂ। ਅਠਾਰਾਂ ਸੰਤਾਲੀ ਜਿਹੜੀ ਏ ਮੈਂ ਤਾਂ ਮਨਾ ਕਰੂੰਗਾ ਤੁਹਾਨੂੰ ਕਿ ਉਹ ਵੀ ਤੁਸੀਂ ਵੈਰਾਈਟੀ ਜਿਹੜੀ ਏ ਨਾ ਲਾਓ, ਕਿਉਂਕਿ ਮੰਡੀ ਦੇ ਵਿੱਚ ਜਿਹਨੂੰ ਠੁੱਡ ਵੱਜਣੇ ਨੇ, ਜਿਹੜੀ ਵਿਕਣੀ ਨਹੀਂ ਗੀ ਆਪਣੀ, ਝਾੜ ਜ਼ਿਆਦਾ ਕੱਢ ਕੇ ਵੀ ਉਹਦਾ ਆਪਾਂ ਕੀ ਕਰ ਲਵਾਂਗੇ। ਬਾਸਮਤੀ ਸਤਾਰਾਂ ਅਠਾਰਾਂ ਲਾਓ, ਬਾਸਮਤੀ ਗਿਆਰਾਂ ਇੱਕੀ ਲਾਓ, ਸੋਲਾਂ ਬਾਨਵੇਂ ਲਾਓ, ਪੰਦਰਾਂ ਸੌ ਨੌ ਲਾਓ। ਹੋਰ ਪੁਰਾਣੀਆਂ ਜਿਹੜੀਆਂ ਵੈਰਾਈਟੀਆਂ ਨੇ, ਪੰਜਾਬ ਸੱਤ ਵੀ ਚਲੋ ਚੱਲਣ ਲੱਗ ਪਈ ਏ ਹੁਣ ਥੋੜ੍ਹਾ ਜਿਹਾ। ਇਹਦੇ ਤੋਂ ਬਾਅਦ ਦੇ ਵਿੱਚ ਅਗਲੇ ਨੰਬਰ ਤੇ ਜਿਹੜੀ ਜ਼ਿਆਦਾ ਜ਼ਰੂਰੀ ਚੀਜ਼ ਹੈ, ਬਾਸਮਤੀ ਦੀ ਪਨੀਰੀ ਆਪਾਂ ਕਦੋਂ ਬੀਜੀਏ, ਬਾਸਮਤੀਆਂ ਆਪਾਂ ਨੂੰ ਕਿਹੜੇ ਮਹੀਨੇ ਦੇ ਵਿੱਚ ਟਰਾਂਸਪਲਾਂਟ ਕਰਨੀਆਂ ਚਾਹੀਦੀਆਂ ਨੇ। ਬਾਸਮਤੀ ਪੰਦਰਾਂ ਸੌ ਨੌ ਦੀ, ਸੋਲਾਂ ਬਾਨਵੇਂ ਦੀ ਪਨੀਰੀ ਬੜੇ ਜ਼ਿਆਦਾ ਜ਼ਿਮੀਂਦਾਰ ਬੀਜੀ ਬੈਠੇ ਨੇ। ਜਿਨ੍ਹਾਂ ਨੇ ਮਟਰ ਲਾਉਣੇ ਨੇ, ਆਲੂ ਲਾਉਣੇ ਨੇ, ਉਹ ਤਾਂ ਲਾ ਲਓ, ਕੋਈ ਦਿੱਕਤ ਨਹੀਂ ਹੈ ਤੁਹਾਨੂੰ। ਪਰ ਜਿਹੜੇ ਜ਼ਿਮੀਂਦਾਰ ਮਟਰਾਂ ਤੋਂ ਬਗੈਰ ਨੇ, ਆਲੂਆਂ ਤੋਂ ਬਗੈਰ ਨੇ, ਤੁਸੀਂ ਵੀਹ ਤੋਂ ਪੱਚੀ ਜੂਨ ਨੂੰ ਜਾ ਕੇ ਪੰਦਰਾਂ ਸੌ ਨੌਂ ਤੇ ਸੋਲਾਂ ਬਾਨਵੇਂ ਦੀ ਪਨੀਰੀ ਜਿਹੜੀ ਹੈ ਬਿਜਾਈ ਉਹਦੀ ਕਰਨੀ ਹੈ। ਵੀਹ ਤੋਂ ਪੱਚੀ ਜੁਲਾਈ ਨੂੰ ਤੁਸੀਂ ਜਾਂ ਅਗਸਤ ਤੱਕ ਵੀ ਤੁਸੀਂ ਇਹਨਾਂ ਨੂੰ ਜਿਹੜਾ ਟਰਾਂਸਪਲਾਂਟ ਆਪਣੀ ਜ਼ਮੀਨ ਦੇ ਵਿੱਚ ਉਹ ਕਰ ਸਕਦੇ ਜੇ। ਜੇਕਰ ਉੱਥੇ ਜਾ ਕੇ ਤੁਸੀਂ ਇਹ ਬਾਸਮਤੀਆਂ ਲਾਉਂਦੇ ਜੇ ਤਾਂ ਤੁਹਾਨੂੰ ਰੇਟ ਮੰਡੀ ਦੇ ਵਿੱਚ ਉਹਨਾਂ ਦਿਨਾਂ ਦੇ ਵਿੱਚ ਜਦੋਂ ਤੁਹਾਡੀ ਪੰਦਰਾਂ ਸੌ ਨੌਂ ਜਾਂ ਸੋਲਾਂ ਬਾਨਵੇਂ ਵੱਢੀ ਜਾਣੀ ਏ, ਇੱਕ ਸਥਿਰ ਰੇਟ ਵੇਖਣ ਨੂੰ ਮਿਲੇਗਾ। ਹੋ ਸਕਦਾ ਹੈ ਕਿ ਰੇਟ ਸ਼ੁਰੂਆਤੀ ਟਾਈਮ ਨਾਲੋਂ ਥੋੜ੍ਹਾ ਜਿਹਾ ਘੱਟ ਵੀ ਜਾਵੇ, ਤੁਹਾਨੂੰ ਸਟੋਰ ਵੀ ਕਰਨੀ ਪਵੇ, ਬਾਸਮਤੀ ਜਿਹੜੀ ਇਹ ਘਰੇ ਰੱਖਣੀ ਪਵੇ, ਪਰ ਤੁਹਾਡਾ ਝਾੜ ਜਿਹੜਾ ਹੈ ਕਦੇ ਵੀ ਘਟੇਗਾ ਨਹੀਂ। ਝਾੜ ਤੁਹਾਡਾ ਹਮੇਸ਼ਾ ਬਿਲਕੁਲ ਪੀਕ ਲੈਵਲ ਦਾ, ਟੌਪ ਦਾ ਝਾੜ ਤੁਹਾਨੂੰ ਮਿਲੇਗਾ। ਬਾਕੀ ਸਤਾਰਾਂ ਅਠਾਰਾਂ ਹੋ ਗਈ ਜਾਂ ਗਿਆਰਾਂ ਇੱਕੀ ਹੋ ਗਈ, ਇਹ ਜਿਹੜੀਆਂ ਵੈਰਾਈਟੀਆਂ ਨੇ ਤੁਸੀਂ ਜੁਲਾਈ ਦੇ ਸ਼ੁਰੂ ਦੇ ਵਿੱਚ ਇਹਨਾਂ ਨੂੰ ਸਟਾਰਟ ਕਰ ਸਕਦੇ ਜੇ ਲਾਉਣਾ, ਤੇ ਜੁਲਾਈ ਪੰਦਰਾਂ ਤੱਕ ਤੁਸੀਂ ਇਹਨਾਂ ਦੀ ਜਿਹੜੀ ਲਵਾਈ ਹੈ ਬਿਲਕੁਲ ਵਧੀਆ ਟਾਈਮ ਹੈ, ਉਨੇ ਚਿਰ ਤੱਕ ਤੁਸੀਂ ਇਹ ਜਿਹੜੀਆਂ ਬਾਸਮਤੀਆਂ ਨੇ ਇਹਨਾਂ ਨੂੰ ਲਾ ਸਕਦੇ ਜੇ। ਸੋ ਅਠਾਰਾਂ ਸੰਤਾਲੀ ਦੇ ਝਾਂਸੇ ਦੇ ਵਿੱਚ ਆ ਕੇ ਬੀਜ ਜਿਹੜਾ ਉਹਦਾ ਤੁਸੀਂ ਬਿਲਕੁਲ ਨਾ ਖਰੀਦਿਓ ਜੇ। ਤੇ ਜਿਹੜੀਆਂ ਦੋ ਵੈਰਾਈਟੀਆਂ ਦੂਜੀਆਂ ਨੇ ਅਠਾਰਾਂ ਪਚਾਸੀ ਤੇ ਅਠਾਰਾਂ ਛਿਆਸੀ, ਉਹ ਤਾਂ ਬਿਲਕੁਲ ਨਾਕਾਮ ਵੈਰਾਈਟੀਆਂ ਨੇ, ਕਾਮਯਾਬ ਹੋਈਆਂ ਹੀ ਨਹੀਂ ਗੀਆਂ। ਉਹਨਾਂ ਦਾ ਬੀਜ ਲੈ ਕੇ ਕਿਤੇ ਤੁਸੀਂ ਫਸ ਨਾ ਜਾਇਓ ਜੇ। ਇਹ ਇਨਫੋਰਮੇਸ਼ਨ ਆਪਾਂ ਤੁਹਾਡੇ ਨਾਲ ਸਾਂਝੀ ਕਰਨੀ ਸੀ। ਵੀਡੀਓ ਚੰਗੀ ਲੱਗੇ ਹੋਰ ਜ਼ਿਮੀਂਦਾਰਾਂ ਦੇ ਨਾਲ ਸ਼ੇਅਰ ਕਰ ਦਿਓ, ਮਾੜੀ ਲੱਗੇ ਕਮੈਂਟ ਦੇ ਵਿੱਚ ਦੱਸ ਦਿਓ ਕਿਉਂ ਮਾੜੀ ਲੱਗੀ ਏ। ਬਾਕੀ ਵੇਖਣ ਲਈ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।